ਪ੍ਰਭ ਕਿਰਪਾ ਕਰੀ ਸੰਤੋਖ ਸੁਖਵਾ ਸਭ ਦਾਈ ਪਰਮ ਪਰਮ ਪੂਰਨ ਪਰਮੈ ਸਰ ਰਾਵਰੇ ਹਾਂ ਸਭ ਨੀ ਚਾਈ ਰਹਾ ਤੁਰ ਕੀ ਬਾਣੀ ਆਏ ਤਿੰਨ ਸਾਗਲੇ ਚਿੰਤਾ ਮਟਾਈ ਦਿਆਲ ਪਰਖ ਮੈਨ ਰਵਾਨਾ ਹਰ ਨਾਨਕ ਸਚੁ ਬਖਾਨਾ ਦਿਆਲ ਪਰਖ ਮੈਨ ਰਵਾਨਾ

ਨਿਰਭਰ ਕਰੋ ਜੀ ਪਰਮੇਸ਼ਰ ਦੀ ਚਾਹ ਬੰਨਾ ਦੁੱਖ ਰੋਗਾ ਡੇਰੇ ਭੰਨਾ ਇਹ ਸੱਚ ਜਦੋਂ ਪਰਮੇਸ਼ਰ ਜੀ ਨੇ ਆਪਣਾ ਮੈਨੂੰ ਸਹਾਰਾ ਦਿੱਤਾ ਹੈ ਤਾਂ ਕਿ ਜੋ ਬਿਕਾਰਾ ਦਾ ਰਸਤਾ ਹੈ ਉਤੋਂ ਮੈਂ ਬਚ ਸਕਾਂ

ਜਿਹੜਾ ਆਪਣਾ ਸਾਰਾ ਦਿੰਦੇ ਹਨ ਤੇ ਜਿਹੜੇ ਦੁੱਖ ਹੈ ਉਹਨਾਂ ਦਾ ਜਿਹੜਾ ਢੇਰ ਹੈ ਮਰਜੀ ਮੁਬادت ਹਨ ਦੁੱਖਾਂ ਦੇ ਰੋਗਾਂ ਦਾ ਢੇਰ ਉਹ ਹਰ ਨੇ ਹਨ ਇਹਨਾਂ ਵਾਜੂ ਰੋਗਾਂ ਦਾ ਬਿਟਾਉ ਘੜੀਆਂ ਕਰਦੇ ਹਨ ਉਹਨਾਂ ਨੂੰ ਦੂਰ ਕਰ ਦਿੰਦੇ ਹਨ ਖਤਮ ਕਰ ਦਿੰਦੇ ਹਨ ਉਚਾਰਨ ਕਰੋ ਅਨੰਤ ਜਿਹੜੀ ਅਵੱਦਮ ਮੰਨ ਲੈ ਆਨ ਉਚਾਰਨ ਕਰੋ ਸਤਨਾਮ ਹੀਰੀ ਵਾਹਿ ਗੁਰੂਾਇ ਬਰੀ ਉਹ ਜਿਹੜੇ ਸਾਰੇ ਨਰ ਨਾਰੀ ਦਰ ਗਏ ਮੈਨਟ ਊਮੈ ਜਿਦ ਵੀ ਹੈ ਦੋਨੋਂ ਸਾਰੇ ਜਿਹੜੇ ਜੀਵ ਹੈ ਨਰ ਨਾਰੀ ਭੰਨ ਮਹਾਰਿ ਗਿਆ ਅਨੰਤ ਮਾੜਦੇ ਹਨ

पार्वन के पार्व परमेर है मौजूद है उदाहरण करो अगे मन जी समझा रहे तुरकी बाड़ी आ गई ਜਿੰਨ ਜਾਨ ਦੇ ਸੱਚ ਜਨੋ ਜਿਹੜੀ ਸੀ ਉਸਲਾ ਜੀ ਪਰਮੇਸ਼ਵਰ ਦੀ ਗਾੜੀ ਹੈ ਜਦੋਂ ਮਨੁੱਖ ਦੇ ਅੰਦਰ ਆ ਵਸਦੀ ਹੈ ਜਦੋਂ ਆਵਾਸ ਲੀ ਸਾਡੇ ਦੇ ਬਾਣੀ ਹੈ ਜਿਹੜੀ ਝੁਕ ਕੇ ਬਸਦੇ ਇਹਨਾਂ ਦੇ ਅੰਦਰ ਘੜ ਘੜ ਕੇ ਸਾਡੇ ਹਿਰਦੇ ਵਿੱਚ ਵਸਾ ਗੜ ਗਈ ਝੁਕੀ ਬਾਣੀ ਆਈ ਰਬ ਜੀ ਗੱਲ ਤੱਕ ਨੇ ਕੇ ਸਮਝਿਆ ਰਿਹਾ ਕੀ ਹੋਵੇਗਾ ਪਰ ਸਾਡੇ ਅੰਦਰ ਬਾਸਰੀ ਬਾਣੀ ਜਿੰਨ ਸਾਗਰੀ ਕਿੰਨ ਮਟਾਈ तो सारे चिंता ने सड़िया दूर कर दिते हैं उच्चारण करो दयाल मेहरबाना हरु नानक साहब बखाना तो वाहेगुरु जी जो है दया सोमा है दयाल है सोमा है दयाल पुरख मेहरबाना ਜਿਹੜਾ ਵਾਇਗਨ ਨੂੰ ਯਾਗਲ ਹੈ ਤੇ ਮਿਹਰਬਾਨ ਉਸ ਮਨੁੱਖ ਨੂੰ ਕੋਟੇ ਮਿਹਰਵਾਣਾ ਰੰਡਾ ਹੀਲੇ ਮਨੁੱਖ ਨੂੰ ਕੋਟੇ ਆ ਨਾਨਕ ਸਾਜ ਪਖਾਨਾ ਇਹ ਨਾਨਕ ਉਹ ਮਣੁਕ ਉਸ ਸਦਾ ਕਾਇਮ ਦੇਣ ਵਾਲੇ ਪ੍ਰਭਾ ਜੋ ਸਿਮਰਨ ਕਰ ਜਾਏ ਨਾਮ ਉਚਾਰਨ ਕਰਦਾ ਹੈ ਉਚਾਰਨ ਕਰੋ